ਜਲਾਲਾਬਾਦ ਕਾਂਗਰਸ ਦੇ ਲੀਡਰਾਂ ਵਿਚਾਲੇ ਇੱਕ ਦੂਸਰੇ ਉੱਪਰ ਬਿਆਨਬਾਜ਼ੀ ਕਰਨ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੈ। ਜੇਕਰ ਕਿਹਾ ਜਾਵੇ ਤਾਂ ਜਲਾਲਾਬਾਦ ਕਾਂਗਰਸ ਲੀਡਰਾਂ ਵਿਚਾਲੇ ਪਈ ਹੋਈ ਫੁੱਟ ਘਟਣ ਦੀ ਬਜਾਏ ਦਿਨੋਂ ਦਿਨ ਵੱਧਦੀ ਹੀ ਨਜ਼ਰ ਆ ਰਹੀ ਹੈ। ਅੱਜ ਫਿਰ ਇਹ ਸਭ ਕੁਝ ਉਸ ਵੇਲੇ ਦੇਖਣ ਨੂੰ ਮਿਲਿਆ ਜਦੋਂ ਜਲਾਲਾਬਾਦ ਦੇ ਇੱਕ ਨਿੱਜੀ ਪੈਲਸ ਦੇ ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਰੈਲੀ ਦੇ ਵਿੱਚ ਅੱਜ ਫਿਰ ਨਾਮਵਰ ਕਾਂਗਰਸੀ ਨੇਤਾਵਾਂ ਦੇ ਨਾਂ ਪਹੁੰਚਣ ਤੇ ਸਭ ਤੋਂ ਪਹਿਲਾਂ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਐਮਪੀ ਫਿਰੋਜ਼ਪੁਰ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਆਪਣੇ ਸੰਬੋਧਨ ਦੇ ਵਿੱਚ ਉਹਨਾਂ ਨੇਤਾਵਾਂ ਤੇ ਸ਼ਬਦੀ ਵਾਰ ਕੀਤੇ ਗਏ। ਉਹਨਾਂ ਨੇ ਕਿਹਾ ਕਿ ਅੱਜ ਦੀ ਇਸ ਰੈਲੀ ਦੇ ਵਿੱਚ ਅਸਫਲ ਕਰਨ ਦੇ ਲਈ ਉਕਤ ਨੇਤਾਵਾਂ ਦੇ ਵੱਲੋਂ ਕਈ ਲੋਕਾਂ ਨੂੰ ਫੋਨ ਵੀ ਕੀਤੇ ਗਏ ਨੇ ਤਾਂ ਕਿ ਉਹ ਰੈਲੀ ਦੇ ਵਿੱਚ ਨਾ ਪੁੱਜ ਸਕਣ। ਆਓ ਤੁਹਾਨੂੰ ਕੀ ਸੁਣਾ ਦਿੰਦੇ ਹਾਂ ਕੀ ਕਿਹਾ ਹੈ ਐਮਪੀ ਸ਼ੇਰ ਸਿੰਘ ਘੁਬਾਇਆ ਹੋਰਾਂ ਨੇ।
ਕੇ ਬਿਨਾਂ ਵਜ੍ਹਾ ਤੋਂ, ਬਿਨਾਂ ਗੱਲ ਤੋਂ, ਉਂਝ ਤੇ ਪਾਰਟੀ ਦੇ ਅਹੁਦੇਦਾਰ ਹੀ ਪਾਲਦੇ ਬਣੇ ਹੋਏ ਹੈ ਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਮੂੰਹ ਲਾਉਣ ਦੀ ਲੋੜ ਨਹੀਂ। ਤਕੜੇ ਹੋ ਕੇ ਉਹਨਾਂ ਲੋਕਾਂ ਦਾ ਵਿਰੋਧ ਕਰਨਾ, ਕਿਸੇ ਕੰਮ ਦੇ ਨਹੀਂ ਜਿਨ੍ਹਾਂ ਨੇ ਪਿੱਠ ਪਿੱਛੇ ਛੁਰਾ ਮਾਰਨਾ ਹੈ, ਪਾਰਟੀ ਦੇ ਪਿੱਛੇ ਇੱਕ ਇੱਕ ਛੁਰਾ ਮਾਰਨਾ ਹੈ, ਉਹਨਾਂ ਲੋਕਾਂ ਦੀ ਵੀ ਤੇ ਕੀ ਪਹੁੰਚ ਹੈ, ਕੀ ਉਹਨਾਂ ਦੀ ਪਛਾਣ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਕਦੇ ਵੀ ਮੂੰਹ ਨਹੀਂ ਲਾਵਾਂਗੇ। ਜਿਹੜੇ ਇਸ ਤਰ੍ਹਾਂ ਦੇ ਲੋਕ ਹੋਣਗੇ, ਉਹ ਆਪਦਾ ਜਿੱਥੇ ਮਰਜ਼ੀ ਜਾ ਕੇ, ਜੇ ਉਹਨਾਂ ਦੀ ਜਿੰਨਾ ਦੇਰ ਤੱਕ ਪਹੁੰਚ ਹੈ, ਮੈਨੂੰ ਪਤਾ ਹੈ, ਉਹ ਪਹੁੰਚ ਪੂੰਚ ਵਾਲੀ ਉਹਨਾਂ ਦੀ ਕੋਈ ਗੱਲ ਨਹੀਂ। ਆਪਾਂ ਇਕੱਠੇ ਹੋ ਕੇ ਚੱਲਣਾ ਔਰ ਤਕੜੇ ਹੋ ਕੇ ਆਪਾਂ ਜਿਵੇਂ ਇੱਥੋਂ ਚਾਲੀ ਸਾਲ, ਕਿਉਂਕਿ ਕਾਂਗਰਸ ਪਾਰਟੀ ਇੰਨੀ ਵੱਡੀ ਪਾਰਟੀ ਹੈ, ਇਹਨੂੰ ਕੋਈ ਹਰਾ ਨਹੀਂ ਸਕਦਾ ਜੇਕਰ ਉਹਦੇ ਵਿੱਚ ਗੱਦਾਰ ਨਾ ਹੋਣ। ਗੱਦਾਰਾਂ ਨੂੰ ਆਪਾਂ ਪਾਸੇ ਕਰਨਾ। ਇੱਥੇ ਮੈਥੋਂ ਮੈਂ ਸਮਝਦਾ ਕਿ ਮੇਰੇ ਤੋਂ ਗਲਤੀ ਹੋਈ ਹੋਣੀ ਹੈ ਕਿਸੇ ਸਮੇਂ, ਇੱਥੋਂ ਬਾਹਰ ਤੋਂ ਕੈਂਡੀਡੇਟ ਲਿਆ ਕੇ ਮੈਂ ਇਸ ਕਰਕੇ ਨਹੀਂ ਦਿੱਤਾ ਸੀ ਉਹ ਇਸ ਤਰ੍ਹਾਂ ਦੇ ਆਪਣੇ ਤੇ ਕਬਜ਼ਾ ਕਰ ਲਏ। ਉਹ ਇਸ ਕਰਕੇ ਲਿਆਂਦਾ ਸੀ ਕਿ ਇਲਾਕੇ ਦੀ ਡਿਵੈਲਪਮੈਂਟ ਹੋਵੇ। ਡਿਵੈਲਪਮੈਂਟ ਵੀ ਕਰਾਈ ਹੈ ਜਿੰਨਾ ਸਮਾਂ ਮੈਂ ਵਿੱਚ ਰਿਹਾ। ਉਸ ਤੋਂ ਬਾਅਦ ਉਹ ਸਮਝਦਾ ਸੀ ਕਿ ਸ਼ਾਇਦ ਇੱਥੇ ਮੈਨੂੰ ਕੋਈ ਬਾਹਰ ਨਹੀਂ ਕਰ ਸਕਦਾ। ਜਿਵੇਂ ਉਹ ਲੋਕ ਕਹਿੰਦੇ ਆ ਕਿ ਅੱਗ ਲੈਣ ਆਈ ਚੁੱਲ੍ਹੇ ਦੀ ਮਾਲਕਣ ਬਣ ਗਈ, ਇੱਥੇ ਉਹ ਆ ਕੇ ਮਾਲਕ ਬਣ ਕੇ ਬਹਿ ਗਿਆ ਸੀ ਤੇ ਅੱਜ ਉਹ ਕਿੱਥੇ ਹੈ, ਉਹਨੂੰ ਕਿਸੇ ਨੇ ਪੁੱਛਣਾ ਤੱਕ ਵੀ ਨਹੀਂ। ਐਸੇ ਤਰ੍ਹਾਂ ਕਈ ਹੋਰ ਲੀਡਰ ਵੀ ਹੈ ਜਿਨ੍ਹਾਂ ਨੂੰ ਪਾਰਟੀ ਨੇ ਮਾਣ ਸਤਿਕਾਰ ਦਿੱਤਾ, ਉਹ ਸਮਝੇ ਕਿ ਮੈਨੂੰ ਇਹ ਵੀ ਜਿਹੜਾ ਮਾਣ ਸਤਿਕਾਰ ਮਿਲ ਗਿਆ, ਉਹ ਮਾਣ ਸਤਿਕਾਰ ਕਦੇ ਭੁੱਲ ਜਾਣ ਕਿ ਉਹਨਾਂ ਮਾਣ ਸਤਿਕਾਰ ਉਹਨੂੰ ਕਿਸੇ ਨੇ ਪੁੱਛਣਾ ਤੱਕ ਨਹੀਂ। ਇਸ ਕਰਕੇ ਇਹਨਾਂ ਦੇ ਵਿੱਚੋਂ ਇਸ ਤੋਂ ਬਾਅਦ ਜਿਮਨੀ ਚੋਣ ਦੇ ਵਿੱਚ ਇੱਕ ਲੀਡਰ ਨੂੰ ਇੱਥੇ ਪਾਰਟੀ ਨੇ ਭੇਜਿਆ, ਜਿਸ ਨੂੰ ਇੱਥੋਂ ਦੇ ਵੀਰਾਂ ਨੇ ਪੂਰਾ ਜ਼ੋਰ ਲਾ ਕੇ ਤੇ ਉੱਥੋਂ ਦੀ ਅਸੈਂਬਲੀ ਦੀ ਸੀਟ ਜਿੱਤ ਕੇ, ਆਵਲਾ ਸਾਹਿਬ ਮੈਂ ਨਾਂ ਲੈ, ਮੈਨੂੰ ਕੋਈ ਕਿਸੇ ਦਾ ਡਰ ਨਹੀਂ ਹੈ, ਉਹਨੂੰ ਇੱਥੋਂ ਜਿਤਾ ਕੇ ਭੇਜਿਆ ਤੇ ਕਿਸ ਤਰ੍ਹਾਂ ਦੋ ਸਾਲ ਉਹਨੇ ਕੰਮ ਕੀਤਾ, ਬੰਦੇ ਨਾਲ ਬੰਦਾ ਨਹੀਂ ਰਹਿੰਦਾ, ਪਤਾ ਨਹੀਂ ਉਹ ਕਿੱਥੇ ਉੱਡਿਆ ਫਿਰਦਾ ਹੈ, ਹਵਾ ਵਿੱਚ ਹੀ ਤੁਰਿਆ ਫਿਰਦਾ ਹੈ। ਅੱਜ ਉਹਨੂੰ ਪਤਾ ਨਹੀਂ ਮੈਂ ਕਿਹੜੀ ਪਾਰਟੀ 'ਚ ਹਾਂ, ਉਹਦੀ ਕੋਈ ਧੜਾ ਪਾਸਾ ਹੀ ਹੈ ਨਹੀਂ। ਉਹ ਜਿਵੇਂ ਘੜੇ ਦੀ ਟਿੰਡ ਹੈ ਨਾ, ਉਹੋ ਜਿਹਾ ਉਹਦਾ ਬੇਸ ਹੈ। ਸੋ ਇਸ ਕਰਕੇ ਉਹੋ ਜਿਹੇ ਬੰਦੇ ਤੇ ਜੇ ਤੁਸੀਂ ਯਕੀਨ ਕਰੋ, ਕੁਛ ਮੇਰੇ ਵੀਰ ਗੁੰਮਰਾਹ ਹੋ ਜਾਂਦੇ ਆ, ਸਮਝਦੇ ਆ ਕਿ ਸ਼ਾਇਦ ਪਤਾ ਨਹੀਂ ਬੜੇ ਪੈਸੇ ਵਾਲਾ ਹੈ, ਇਹਦੇ ਕੋਲ ਕੀ ਮਿਲ ਜੂਗਾ। ਉਹ ਪੰਜਾਹ ਪੰਜਾਹ ਰੁਪਏ ਦੀਆਂ ਚੁ- ਜਿਹੜੀਆਂ ਚੁੰਨੀਆਂ ਦੇ ਕੇ ਲੱਤਾਂ ਦੋਨੋਂ ਮੋਢੇ ਤੇ ਰੱਖ ਕੇ ਤੇ ਫੋਟੋ ਖਿਚਾ ਕੇ ਵਾਹ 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 ਖੱਟਣ ਵਾਲੇ ਆ, ਉਹ ਕਿਸੇ ਦਾ ਭਲਾ ਨਹੀਂ ਕਰ ਸਕਦੇ। ਸੋ ਇਸ ਕਰਕੇ ਤਕੜੇ ਹੋ ਕੇ ਜੇ ਲੋਕਾਂ ਦਾ ਵਿਰੋਧ ਕਰਨਾ ਹੈ, ਕਿਸੇ ਦੇ ਉਹਨਾਂ ਦੇ ਜਿਹੜੀ ਇਸ ਤਰ੍ਹਾਂ ਦੀ ਕੋਈ ਚਾਲ ਚੱਲਦੇ ਹੈ, ਉਹ ਪਾਰਟੀ ਨੂੰ ਮਾਰਨ ਵਾਸਤੇ ਚਾਲ ਚੱਲਦੇ ਹੈ, ਹੋਰ ਉਹਨਾਂ ਦਾ ਕੋਈ ਮਕਸਦ ਨਹੀਂ। ਇਸ ਕਰਕੇ ਮੇਰੋ ਮੈਂ ਜ਼ਿਆਦਾ ਲੰਮਾ।
ਸਾਬਕਾ ਜੰਗਲਾਤ ਮੰਤਰੀ ਹੰਸਰਾਜ ਜੋਸਨ ਨੇ ਵੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਹਿ ਦਿੱਤਾ ਕਿ ਇਹ ਲੀਡਰ ਪਹਿਲਾਂ ਇਹ ਸਪਸ਼ਟ ਕਰਨ ਕਿ ਉਹ ਕਾਂਗਰਸ ਪਾਰਟੀ ਦੇ ਵਿੱਚ ਹੈਗੇ ਵੀ ਆ ਜਾਂ ਨਹੀਂ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਅਗਰ ਅੱਜ ਦੀ ਇਸ ਰੈਲੀ ਦੇ ਵਿੱਚ ਉਹ ਆ ਜਾਂਦੇ ਤਾਂ ਕਿਸੇ ਦੇ ਵੱਲੋਂ ਕੋਈ ਵੀ ਕਿੰਤੂ ਪਰੰਤੂ ਨਹੀਂ ਕੀਤੀ ਜਾਣੀ ਸੀ। ਆਓ ਤੁਹਾਨੂੰ ਵੀ ਸੁਣਾ ਦਿੰਦੇ ਹਾਂ ਕੀ ਕਿਹਾ ਸਾਬਕਾ ਜੰਗਲਾਤ ਮੰਤਰੀ ਹੰਸਰਾਜ ਜੋਸਨ ਹੋਰਾਂ ਨੇ।
ਵੀ ਉਹ ਬਹੁਤ ਵੱਡੇ ਆਦਮੀ ਨੇ, ਕਿਉਂਕਿ ਉਹਨਾਂ ਕੋਲ ਇਸ ਵੇਲੇ ਧਨ ਦੀ ਕੋਈ ਕਮੀ ਨਹੀਂ ਰਹੀ ਔਰ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਬੜਾ ਵੱਡਾ ਫੜਤੂਲ ਹੈ ਕਿ ਸ਼ਾਇਦ ਜਿਹੜੀ ਜਨਤਾ ਉਹ ਪੈਸਿਆਂ ਦੇ ਨਾਲ ਵਰਗਲਾਈ ਜਾ ਜਾ ਸਕਦੀ। ਪਰ ਮੈਂ ਜੋ ਮਹਿਸੂਸ ਕਰਨਾ ਕਿ ਜਲਾਲਾਬਾਦ ਦੇ ਲੋਕ ਜੋ ਬੜੇ ਅੜੀਅਲ ਤੇ ਆਪਣੇ ਤਰੀਕੇ ਦੇ ਲੋਕ ਨੇ, ਕਦੇ ਵਾਸਤੇ ਵੀ ਇਹੋ ਜਿਹੇ ਲੋਕਾਂ ਨੂੰ ਅਵਾਇਡ ਕਰਨਗੇ ਤੇ ਜੋ ਅਸਲ ਕਾਂਗਰਸਮੈਨ ਨੇ ਉਹਨਾਂ ਦੇ ਪਿੱਛੇ ਹੀ ਆ ਕੇ ਜਿਹੜੇ ਅੱਜ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖੜੇ ਨੇ।
ਅੱਜ ਜੋ ਫੁੱਟ ਹੈ ਕਾਂਗਰਸ ਦੇ ਵਿੱਚ ਜਲਾਲਾਬਾਦ ਹਲਕੇ ਦੇ ਅੰਦਰ, ਕੀ ਲੱਗਦਾ ਕਿਤੇ ਨਾ ਕਿਤੇ ਨੁਕਸਾਨ ਪਹੁੰਚੇਗਾ ਉਹਦੇ ਨਾਲ ਕਾਂਗਰਸ ਪਾਰਟੀ ਨੂੰ?
ਦੇਖੋ ਜੀ, ਇਹ ਤਾਂ ਹਾਈ ਕਮਾਂਡ ਨੇ ਦੇਖਣਾ ਹੈ। ਪਹਿਲਾਂ ਤੋਂ ਆਪਣੇ ਆਪ ਨੂੰ ਇਹ ਡਿਟਰਮਿਨ ਕਰਨ, ਜਿਨ੍ਹਾਂ ਦਾ ਤੁਸੀਂ ਨਾਂ ਲੈ ਰਹੇ ਜੇ, ਕਿ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਹੈਗੇ ਆ ਕਿ ਨਹੀਂ ਹੈਗੇ, ਕਿਉਂਕਿ ਕਾਂਗਰਸ ਪਾਰਟੀ ਨੇ, ਅਸੀਂ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਤੇ ਮੈਂ ਵਿਸ਼ੇਸ਼ ਤੌਰ ਤੇ ਜਦੋਂ ਅਸੀਂ ਮੀਟਿੰਗ ਕੀਤੀ, ਅਸੀਂ ਸਾਰਿਆਂ ਨੂੰ ਉਸ ਵੇਲੇ ਇੱਕੋ ਗੱਲ ਕੀਤੀ ਸੀ ਕਿ ਜਲਾਲਾਬਾਦ ਦੇ ਸਾਰੇ ਲੋਕਾਂ ਨੂੰ ਅਸੀਂ ਹੱਥ ਜੋੜ ਕੇ ਇਹ ਬੇਨਤੀ ਕਰਨੇ ਆ ਕਿ ਮੀਟਿੰਗ ਦੇ ਵਿੱਚ ਆਉਣ, ਤੇ ਜੇਕਰ ਉਹਨਾਂ ਦੇ ਵਿੱਚ ਵੀ ਕੋਈ ਉਹਨਾਂ ਨੂੰ ਕਿਸੇ ਨੇ ਆ ਕੇ ਇੱਥੇ ਰੋਕਣਾ ਸੀ, ਉਹ ਵੀ ਆ ਕੇ ਬੈਠ ਜਾਂਦੇ, ਉਹ ਵੀ ਆ ਕੇ ਜੇ ਕੁਝ ਆਪਣੀ ਗੱਲ ਕਹਿ ਜਾਂਦੇ ਤਾਂ ਲੋਕਾਂ ਨੇ ਉਹਨਾਂ ਨੂੰ ਕੋਈ ਵਿਰੋਧ ਨਹੀਂ ਕਰਨਾ ਸੀ। ਇਹ ਉਹਨਾਂ ਦੀ ਆਪਣੀ ਗੱਲ ਹੈ ਜੋ ਉਹਨਾਂ ਦੇ ਕੋਲ ਹੀ ਇਹਦਾ ਜਵਾਬ ਲਿਆ ਜਾ ਸਕਦਾ।
ਲੋਕ
ਤਾਂ ਕਰਦੇ ਰਹਾਂਗੇ, ਪਰ ਕਿਉਂਕਿ ਅਸੀਂ ਘੁਬਾਇਆ ਸਾਹਿਬ ਨੂੰ ਮੈਂਬਰ ਪਾਰਲੀਮੈਂਟ ਸਾਰਿਆਂ ਨੇ ਆਪਾਂ ਫਿਰੋਜ਼ਪੁਰ ਦੀ ਜਨਤਾ ਨੇ ਬਣਾਇਆ, ਇਹਨਾਂ ਦਾ ਜ਼ਿਆਦਾ ਇਹ ਡਿਊਟੀ ਬਣਦੀ ਹੈ। ਜਿਹੜੀ ਅੱਜ ਉਹਨਾਂ ਨੇ ਸਟੇਜ ਤੇ ਗੱਲ ਕੀਤੀ ਹੈ, ਉਹ ਸਾਨੂੰ ਵੀ ਆਪਣੇ ਨਾਲ ਸਮਝਣਗੇ ਕਿ ਅਸੀਂ ਲੈ ਕੇ ਜਾਣਾ। ਅਸੀਂ ਵੀ ਤਿਆਰ ਬੈਠੇ ਹਾਂ, ਸਾਰੇ ਜਾ ਕੇ ਰਾਹੁਲ ਗਾਂਧੀ ਨੂੰ ਵੀ ਮਿਲਾਂਗੇ, ਮੱਲਿਕਾਰਜੁਨ ਖੜਗੇ ਨੂੰ ਵੀ ਮਿਲਾਂਗੇ, ਰਾਜਾ ਵੜਿੰਗ ਜੀ ਔਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਵੀ ਅਸੀਂ ਇਹਦੇ ਬਾਰੇ ਜਾ ਕੇ ਜ਼ਿਕਰ ਕਰਾਂਗੇ ਕਿ ਇਹ ਤੁਹਾਨੂੰ ਕੋਈ ਨਾ ਕੋਈ ਜਿਹੜਾ ਕਰਨਾ ਪਏਗਾ ਜੇ ਆਉਣ ਵਾਲੇ ਸਮੇਂ 'ਚ ਅਸੀਂ ਪਾਰਟੀ ਦੇ ਵਿੱਚ ਡਿਸਪਲਿਨ ਪੈਦਾ ਕਰਨਾ ਚਾਹੁੰਦੇ ਹਾਂ।
ਜੇ ਜੋਸਨ ਸਾਹਿਬ ਇੱਕ ਪਾਸਾ ਨਹੀਂ ਹੁੰਦਾ, ਦੋ ਹਜ਼ਾਰ ਸਤਾਈ ਦੇ ਵਿੱਚ ਤੁਹਾਨੂੰ ਬੜਾ ਵੱਡਾ ਘਾਟਾ ਪਵੇਗਾ, ਜੇ ਇੱਕ ਪਾਸਾ ਇਹਨਾਂ ਦੋਨਾਂ ਦਾ ਨਹੀਂ ਹੁੰਦਾ, ਜਿਵੇਂ ਰਾਜ ਬਖਸ਼ ਨੂੰ ਕਹਿ ਲਓ ਜਾਂ ਅਮਰਿੰਦਰ ਸਿੰਘ ਲਾਲਵਾ ਨੂੰ ਕਹਿ ਲਓ।
ਰਮਿੰਦਰ ਆਵਲਾ ਦੀ ਗੱਲ, ਕੀ ਲੱਗਦਾ ਕਾਂਗਰਸ ਪਾਰਟੀ ਦਾ ਨੁਕਸਾਨ ਹੋਵੇਗਾ ਜਲਾਲਾਬਾਦ?
ਗੱਲ ਹੈ ਜੀ ਜਿਹੜੀ ਕਾਂਗਰਸ, ਦੇਖੋ ਜੀ, ਕਾਂਗਰਸ ਬੜੀ ਵੱਡੀ ਵਿਸ਼ਾਲ ਪਾਰਟੀ ਹੈ। ਕਾਂਗਰਸ ਤਾਂ ਇੱਕ ਸਮੁੰਦਰ ਹੈ, ਸਮੁੰਦਰ ਦੇ ਵਿੱਚ ਕਈ ਸੇਵਾ ਕਰਦੇ ਨੇ, ਪਰ ਸਾਰਿਆਂ ਨੂੰ ਕੋਈ ਸੇਵਾ ਦਾ ਫਲ ਨਹੀਂ ਮਿਲਦਾ। ਇਹ ਮੈਂ ਨਹੀਂ ਸਮਝਦਾ ਕਿ ਜੇ ਇੱਕ ਦੋ ਇਹ ਜੇ ਸਾਨੂੰ ਖੱਜਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਉਹਦੇ ਨਾਲ ਕੋਈ ਕਾਂਗਰਸ ਪਾਰਟੀ ਨੂੰ ਜਿਹੜਾ ਘਾਟਾ ਪਏਗਾ। ਕਾਂਗਰਸ ਪਾਰਟੀ ਤਗੜੀ, ਇਹਨੇ ਹੋਰ ਤਗੜਾ ਹੁੰਦਾ ਜਾਣਾ, ਕੋਈ ਫਰਕ ਨਹੀਂ ਇਹਨਾਂ ਗੱਲਾਂ।